ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਵਿਦਆਊਟ ਲਾਈਨਿੰਗ ਰਹਿਣਗੇ, ਪ੍ਰਿੰਟ ਇੱਕ ਤੋਂ ਇੱਕ ਹਟ ਕੇ ਹੈਗਾ ਤੇ ਕੋਈ ਇਹਨਾਂ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਿਲਾਈ ਕਰਵਾ ਸਕਦੇ ਹੋਗੇ। ਜੇ ਤੁਸੀਂ ਆਪਣੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ ਤਾਂ ਸਿਲਾਈ ਵੀ ਕਰਾ ਸਕਦੇ ਹੋ, ਨਹੀਂ ਫਿਰ ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਤੁਹਾਡੇ ਘਰ ਤੱਕ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ, ਤੁਸੀਂ ਬੇਫਿਕਰ ਹੋ ਕੇ ਜਿਹੜਾ ਹੈਗਾ ਆਰਡਰ ਆਪਾਂ ਨੂੰ ਦੇ ਸਕਦੇ ਹੋਗੇ। ਤੇ ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਬ੍ਰਾਂਡ ਰਹੂਗਾ ਈਸਟਾ। ਈਸਟਾ ਬ੍ਰਾਂਡ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੁੰਦਾ ਹੈਗਾ ਇਹਦਾ ਤੇ ਪ੍ਰਿੰਟਿੰਗ ਵੀ ਇਹਨਾਂ ਦੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈਗੀ। ਇਹ ਕੋਈ ਟੀਸਟਾ ਬ੍ਰਾਂਡ ਨਹੀਂ, ਈਸਟਾ ਬ੍ਰਾਂਡ ਹੈਗਾ। ਕਿਤੇ ਤੁਹਾਨੂੰ ਕਨਫਿਊਜ਼ਨ ਲੱਗ ਜੇ, ਮੈਂ ਦੁਬਾਰਾ ਰਿਪੀਟ ਤਾਂ ਹੀ ਦੱਸਿਆਗਾ ਵੀ ਇਹ ਈਸਟਾ ਬ੍ਰਾਂਡ ਦੇ ਸੂਟ ਰਹਿਣਗੇ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਿਓਰ ਕਾਟਨ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਫਰਸਟ ਸੂਟ ਤੁਸੀਂ ਜਿਹੜਾ ਕਿ ਚੈੱਕ ਕਰ ਸਕਦੇ ਹੋਗੇ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਤੁਸੀਂ ਆਪਣੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਕਰਾ ਸਕਦੇ ਹੋ। ਪ੍ਰਿੰਟ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਜ਼ਿਆਦਾ ਸੋਹਣੇ ਨੇਗੇ। ਦੁਪੱਟੇ ਤੁਸੀਂ ਇਹਨਾਂ ਨਾਲ ਕੋਟੇ ਦੇ ਰੱਖ ਸਕਦੇ ਹੋ। ਜੇ ਤੁਸੀਂ ਕੋਟੇ ਦਾ ਦੁਪੱਟਾ ਲਾਈਕ ਕਰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋ, ਨਹੀਂ ਤੁਸੀਂ ਹਾਫ ਪਿਓਰ ਦਾ ਦੁਪੱਟਾ ਵੀ ਰੱਖ ਸਕਦੇ ਹੋ, ਚਨੌਨ ਦਾ ਵੀ ਰੱਖ ਸਕਦੇ ਹੋਗੇ। ਠੀਕ ਹੈ ਜੀ, ਤਿੰਨ ਤਰ੍ਹਾਂ ਦੇ ਦੁਪੱਟੇ ਤੁਸੀਂ ਇਹਨਾਂ ਸੂਟਾਂ ਨਾਲ ਲੈ ਸਕਦੇ ਹੋਗੇ। ਤੇ ਤੁਸੀਂ ਬਿਨਾਂ ਦੁਪੱਟੇ ਤੋਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਬਿਨਾਂ ਦੁਪੱਟੇ ਤੋਂ ਲੈ ਸਕਦੇ ਹੋਗੇ। ਜੇ ਤੁਸੀਂ ਦੁਪੱਟਾ ਇਨਕਲੂਡ ਕਰੋਗੇ, ਮਤਲਬ ਤੁਸੀਂ ਲਓਗੇ ਦੁਪੱਟਾ ਹਨਾ, ਤਾਂ ਉਹਦੇ ਚਾਰਜੇਸ ਅਲੱਗ ਤੋਂ ਹੋਣਗੇ, ਉਹ ਤੁਹਾਨੂੰ ਅਲੱਗ ਤੋਂ ਪੇ ਕਰਨੇ ਪੈਣਗੇ। ਲਓ ਜੀ, ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ, ਮਤਲਬ ਇਹ ਤੇ ਨਾ ਲਿਖਿਆ ਹੋਊਗਾ ਈਸਟਾ। ਲਓ ਜੀ, ਇੱਕ ਵਾਰ ਤੁਹਾਨੂੰ ਆਪਾਂ ਸਟੈਂਪ ਦਿਖਾ ਦਿੰਨੇ ਆਂਗੇ। ਕੋਈ ਵੀ ਆਪਾਂ ਫੈਬਰਿਕ ਹੈ ਜਿਹੜਾ ਗੁੰਮਰਾਹ ਕਰਕੇ ਨਹੀਂ ਸੇਲ ਕਰਦੇ ਹੈਗੇ। ਜੋ ਵੀ ਆਪਾਂ ਵੀਡੀਓ ਦੇ ਵਿੱਚ ਚੀਜ਼ ਦਿਖਾਉਣਗੇ ਉਹੀ ਤੁਹਾਡੇ ਘਰ ਤੱਕ ਆਊਗੀ। ਜੋ ਵੀ ਫੈਬਰਿਕ ਹੋਊਗਾ ਹਨਾ, ਤੁਸੀਂ ਆਰਡਰ ਦੋਗੇ ਉਹੀ ਤੁਹਾਡੇ ਘਰ ਤੱਕ ਆਊਗਾ। ਲਓ ਜੀ, ਇਸ ਤਰ੍ਹਾਂ ਇਹ ਸੂਟ ਰਹੂਗਾ ਜੀ। ਪ੍ਰਾਈਸ ਇਹਦਾ ਰਹੂਗਾ ਜੀ ਤੇਰਾਂ ਸੌ ਅੱਸੀ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਵਿਦਆਊਟ ਲਾਈਨਿੰਗ ਇਹਨਾਂ ਨੂੰ ਤੁਸੀਂ ਸਿਲਾਈ ਕਰਾਇਓ, ਬਹੁਤ ਜ਼ਿਆਦਾ ਸੋਹਣੇ ਮਤਲਬ ਸੂਟ ਰਹਿਣਗੇ। ਲਓ ਜੀ, ਤੇਰਾਂ ਸੌ ਅੱਸੀ ਇਹਦਾ ਪ੍ਰਾਈਸ ਹੈਗਾ। ਲਓ ਜੀ, ਪਹਿਲਾ ਸੂਟ ਇਹ ਵਾਲਾ ਸੀਗਾ ਤੇ ਦੂਜਾ ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ। ਜਿਸ ਤਰ੍ਹਾਂ ਕਿ ਮਤਲਬ ਹਨਾ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ ਆਪਣੇ ਇੰਡੀਆ ਦੇ ਵਿੱਚ, ਬਹੁਤ ਕਾਫੀ ਜ਼ਿਆਦਾ ਹੈਗੀ ਗਰਮੀ, ਤਾਂ ਤੁਸੀਂ ਇਹ ਵਾਲੇ ਸੂਟ ਜ਼ਰੂਰ ਸਿਲਾਈ ਕਰਾ ਕੇ ਦੇ ਕਰਕੇ ਦੇ ਕਰਵਾ ਕੇ ਦੇਖਿਓ ਸੌਰੀ, ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨਾ ਜ਼ਿਆਦਾ ਸੋਹਣਾ। ਦੇਖੋ, ਆਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰੋ ਹਨਾ, ਤੇ ਇਹ ਪ੍ਰਿੰਟ ਤਾਂ ਵੈਸੇ ਜਦੋਂ ਤੁਸੀਂ ਸਿਲਾਈ ਕਰਾਓਗੇ ਬਹੁਤ ਜ਼ਿਆਦਾ ਸੋਹਣਾ ਬਣ ਜਾਣਾ ਹੈਗਾ। ਜਿੱਦਾਂ ਕਿ ਇਹ ਵੀ ਹੈ ਨਾ, ਤੁਸੀਂ ਜਦੋਂ ਸਟਿਚ ਕਰਵਾਓਗੇ ਇਹਦੇ ਉੱਪਰ ਥੋੜੀ ਤੁਸੀਂ ਲਾਈਟ ਕਲਰ ਦੀ ਲੈਸ ਵਗੈਰਾ ਲਗਾ ਸਕਦੇ ਹੋਗੇ ਤੇ ਇਦਾਂ ਇਹਨੂੰ ਮਤਲਬ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਨੈਕਸਟ ਇਹਦੇ ਉੱਪਰ ਤੁਸੀਂ ਬਲੈਕ ਲੈਸ ਲੱਗ ਜੂਗੀ ਤੇ ਬਲੈਕ ਕਲਰ ਦੀ ਲੈਸ ਲੱਗੂਗੀ। ਦੁਪੱਟਾ ਤੁਸੀਂ ਕੰਟਰਾਸਟ ਦੇ ਵਿੱਚ ਲੈਣਾ ਚਾਹੁੰਦੇ ਹੋ, ਕੰਟਰਾਸਟ ਲੈ ਸਕਦੇ ਹੋਗੇ, ਨਹੀਂ ਫਿਰ ਤੁਸੀਂ ਦੁਪੱਟਾ ਹੈਗਾ ਜਿਹੜਾ ਟਾਈ ਐਂਡ ਡਾਈ ਕਰਵਾ ਲਿਓ, ਜਾਂ ਫਿਰ ਤੁਸੀਂ ਹਨਾ ਦੁਪੱਟਾ ਜਿਹੜਾ ਬਲੈਕ ਰੱਖਿਓ ਇਹਦੇ ਨਾਲ। ਇਸ ਤਰ੍ਹਾਂ ਇਹਨੂੰ ਦੁਪੱਟਾ ਮਤਲਬ ਤੁਸੀਂ ਰੱਖਿਓ ਤਾਂ ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਰੈਡੀ ਹੋ ਜਾਣਾਗਾ। ਲਓ ਜੀ, ਦੇਖੋ ਤੁਸੀਂ ਫੈਬਰਿਕ ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਨੇੜੇ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਬਿਲਕੁਲ ਮੇਰੇ ਕੈਮਰੇ ਦੇ ਵਿੱਚ ਬਿਲਕੁਲ ਪਰਫੈਕਟ ਕਲਰ ਆ ਰਿਹਾ, ਪ੍ਰਿੰਟ ਵੀ। ਲਓ ਜੀ, ਇਦਾਂ ਹੀ ਰਹੂਗਾ ਸੂਟ। ਸਾਰਿਆਂ ਦਾ ਪ੍ਰਾਈਸ ਹੈ ਜਿਹੜਾ ਤੇਰਾਂ ਸੌ ਅੱਸੀ ਰਹੂਗਾ। ਲਓ ਜੀ, ਨੈਕਸਟ ਤੁਸੀਂ ਦੇਖੋ, ਇਹ ਵਾਲਾ ਜਿਹੜਾ ਡਿਜ਼ਾਈਨ ਹੈ ਹਨਾ, ਮੈਂ ਮਤਲਬ ਪਾਰਸਲ ਕਰਤੇ ਅੱਜ, ਨਹੀਂ ਮੈਂ ਤੁਹਾਨੂੰ ਦਿਖਾਉਂਦੀ ਹਨਾ, ਮਤਲਬ ਉੱਨੀ ਵੀਹ ਦਾ ਹੀ ਫਰਕ ਹੈ। ਇਹ ਵਾਲਾ ਜਿਹੜਾ ਡਿਜ਼ਾਈਨ ਹੈਗਾ ਮਲ ਕਾਟਨ ਦੇ ਵਿੱਚ ਵੀ ਆਇਆ ਸੀਗਾ ਤੇ ਹੁਣ ਇਹ ਆਇਆ ਸੀ ਮਤਲਬ ਫੁੱਲ ਪਿਓਰ ਕਾਟਨ ਹੈਗੀ ਤੇ ਸਟੱਫ ਬਹੁਤ ਜ਼ਿਆਦਾ ਗੁੱਡ ਹੈਗਾ। ਤੇ ਵਿੱਚ ਦੇਖੋ ਇਸ ਤਰ੍ਹਾਂ ਲਾਈਨਾਂ ਨੇਗੀਆਂ ਇਹਦੇ ਵਿੱਚ, ਬਿਲਕੁਲ ਮਤਲਬ ਨਾਲ ਹੀ ਕੱਪੜੇ ਦੇ ਉਹ ਕਰ ਰਹੀਆਂ ਨੇ ਮੈਚ, ਇਹ ਨਹੀਂ ਹੈਗਾ ਵੀ ਅਲੱਗ ਤੋਂ ਨੇਗੀਆਂ। ਲਓ ਜੀ, ਇੱਦਾਂ ਅਗਲਾ ਪ੍ਰਿੰਟ ਤੁਸੀਂ ਚੈੱਕ ਕਰੋ, ਦੇਖੋ ਨੇੜੇ ਤੋਂ ਤੁਸੀਂ ਦੇਖ ਸਕਦੇ ਹੋਗੇ ਨੇੜੇ ਤੋਂ। ਇਹ ਤੋਂ ਇਹ ਮਲਟੀ ਦੇ ਵਿੱਚ ਆ ਗਿਆ ਤੇ ਇਹ ਮਲ ਕਾਟਨ 'ਚ ਵੀ ਆਇਆ ਸੀਗਾ। ਪਿਓਰ ਮਲ ਕਾਟਨ ਦੇ ਸੂਟ ਸੀਗੇ ਜਿਹੜੇ ਆਪਾਂ ਸੇਲ ਕੀਤੇ ਸੀਗੇ, ਫੁੱਲ ਪਿਓਰ। ਇਹ ਹੁਣ ਆਇਆ ਸੀ ਕਾਟਨ 'ਚ ਈਸਟਾ ਦੇ ਵਿੱਚ। ਲਓ ਜੀ, ਉਹ ਆਇਆ ਸੀ ਜੀ ਟੀਸਟਾ ਦੇ ਵਿੱਚ ਜਿਹੜਾ ਪਹਿਲਾਂ ਆਪਾਂ ਸੇਲ ਕੀਤਾ ਹੈਗਾ। ਲਓ ਜੀ, ਨੈਕਸਟ ਪ੍ਰਿੰਟ, ਜਿਹੜੀਆਂ ਭੈਣਾਂ ਡਾਰਕ ਕਲਰ ਪਸੰਦ ਕਰਦੀਆਂ ਨੇ, ਤੁਸੀਂ ਇਹ ਵਾਲਾ ਜ਼ਰੂਰ ਸੂਟ ਲੈ ਸਕਦੇ ਹੋ। ਦੇਖੋ ਕਿੰਨਾ ਸੋਹਣਾ ਖਿੜਵਾਂ ਜਿਹਾ ਰੰਗ ਹੈ ਹਨਾ, ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਇਹ ਵਾਲਾ, ਤੁਸੀਂ ਦੇਖੋ। ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਲੈਕ ਗ੍ਰੇ, ਗ੍ਰੇ ਹੈਗਾ, ਬਲੈਕ ਨਹੀਂ ਹੈਗਾ, ਹਲਕਾ ਜਿਹਾ ਬਲੈਕ ਵੀ ਹੈ ਵਿੱਚ, ਜ਼ਿਆਦਾ ਨਹੀਂ। ਲਓ ਜੀ, ਤੇ ਇਦਾਂ ਦੇ ਸੂਟ ਵੀ ਮਤਲਬ ਬਹੁਤ ਜ਼ਿਆਦਾ ਮਤਲਬ ਕੁੜੀਆਂ ਲਾਈਕ ਕਰਦੀਆਂ ਨੇਗੀਆਂ ਇਦਾਂ ਦੇ ਸੂਟ। ਕਲਰ ਕਾਫੀ ਭੈਣਾਂ ਨੇਗੀਆਂ ਜਿਹੜੀਆਂ ਮਤਲਬ ਲਾਈਟ ਕਲਰ ਜ਼ਿਆਦਾ ਪਾਉਂਦੀਆਂ ਨੇ, ਕਾਫੀ ਪਾਉਂਦੀਆਂ ਨੇ ਡਾਰਕ, ਆਪੋ ਆਪਣੀ ਚੋਇਸ ਹੁੰਦੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ ਵੀ ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋਗੇ। ਲਓ ਜੀ, ਇਹ ਜਿਹੜੇ ਸੂਟ ਨੇਗੇ ਇਹਨਾਂ ਨੂੰ ਪਾਣੀ ਦੇ ਵਿੱਚ ਤੁਸੀਂ ਪਹਿਲਾਂ ਡਿਪ ਕਰਕੇ ਫਿਰ ਤੁਸੀਂ ਇਹਨਾਂ ਨੂੰ ਸਿਲਾਈ ਕਰਾਉਣਾ, ਡਾਇਰੈਕਟ ਸਿਲਾਈ ਨਾ ਕਰਾਇਓ। ਜਿੰਨੀ ਇਹਨਾਂ ਦੀ ਸ਼ਰਿੰਕੇਜ ਹੋਣੀ ਹੋਊਗੀ ਉਹ ਹੋ ਜਾਊਗੀ, ਫਿਰ ਤੁਸੀਂ ਸਿਲਾਈ ਲਈ ਦੇ ਸਕਦੇ ਹੋ।
ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਬਲੂ ਕਲਰ ਦੇ ਉੱਪਰ ਹੈਗਾ ਪ੍ਰਿੰਟ। ਇੱਦਾਂ ਪ੍ਰਿੰਟ ਸਾਰੇ ਹੀ ਸੋਹਣੇ ਨੇਗੇ, ਕੋਈ ਵੀ ਪ੍ਰਿੰਟ ਇਦਾਂ ਨਹੀਂ ਹੈਗਾ ਵੀ ਨਿੰਦਣਯੋਗ ਹੈਗਾ, ਵੀ ਸੋਹਣਾ ਨਹੀਂ ਹੈਗਾ, ਹਨਾ। ਤੇ ਸਾਰੇ ਹੀ ਪ੍ਰਿੰਟ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣੇ ਨੇਗੇ। ਤੁਸੀਂ ਆਪਣੇ ਕੋਲੋਂ ਸਿਲਾਈ ਕਰਵਾ ਸਕਦੇ ਹੋਗੇ। ਤੇ ਨੈਕਸਟ ਤੁਸੀਂ ਦੇਖ ਸਕਦੇ ਹੋਗੇ ਮਲਟੀ ਸ਼ੇਡ ਹੈਗਾ। ਦੇਖੋ ਕਿੰਨੇ ਸੋਹਣੇ ਕਲਰ ਨੇਗੇ ਸਾਰੇ, ਇੱਕ ਤੋਂ ਇੱਕ ਕਲਰ ਹਟ ਕੇ ਹੈਗਾ। ਮਤਲਬ ਇਹਦੇ ਵਿੱਚੋਂ ਤੁਸੀਂ ਕੁਛ ਕੁ ਪ੍ਰਿੰਟ ਦੇ ਵਿੱਚ ਦੋ ਕਲਰ ਅਵੇਲੇਬਲ ਨੇਗੇ, ਬਾਕੀ ਬਾਕੀ ਸਾਰੇ ਸਿੰਗਲ ਨੇਗੇ। ਤੁਸੀਂ ਦੋ ਦੋ ਵੀ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ, ਕੋਈ ਉਹ ਨਹੀਂ ਹੈਗਾ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਹੈ, ਦੇਖੋ। ਲਓ ਜੀ, ਫੈਬਰਿਕ ਸਾਡਾ ਤੁਸੀਂ ਹੈ ਨਾ, ਜਿਹੜੀਆਂ ਭੈਣਾਂ ਨਵੀਆਂ ਨੇ, ਜ਼ਰੂਰ ਟਰਾਈ ਕਰਕੇ ਦੇਖਿਓ, ਕੋਈ ਕੰਪਲੇਂਟ ਨਹੀਂ ਹੈਗੀ। ਫੈਬਰਿਕ ਤੁਹਾਨੂੰ ਇੱਕ ਨੰਬਰ ਮਿਲੂਗਾ, ਪੂਰਾ ਸੋਹਣਾ ਫੈਬਰਿਕ ਮਿਲੂਗਾ। ਤੇ ਇੰਨੀ ਸੋਹਣੀ ਕਾਟਨ ਪਈ ਹੈਗੀ, ਜਿੰਨੀ ਵੀ ਕਹਿ ਦੋ ਸੌਫਟ ਪਈ ਹੈ ਬਿਲਕੁਲ ਕਾਟਨ। ਉਹ ਨਹੀਂ ਹੈਗੀ ਵੀ ਹਾਰਡ ਵਾਲੀ ਕਾਟਨ ਹੈਗੀ, ਵੀ ਇਹ ਸਖਤ ਜੀ ਕਾਟਨ ਹੈਗੀ, ਤੇ ਬਿਲਕੁਲ ਮਤਲਬ ਸੌਫਟ ਹੈਗੀ ਕਾਟਨ ਇਹ ਵਾਲੀ। ਦੇਖੋ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ ਹੈਗਾ, ਤੇ ਜਦੋਂ ਸਿਲਾਈ ਕਰਾਉਂਗੇ ਤੇ ਇਦੋਂ ਵੀ ਜ਼ਿਆਦਾ ਸੋਹਣਾ ਬਣ ਜਾਣਾ ਹੈਗਾ ਸੂਟ ਨੇ। ਬਾਕੀ ਨੈਕ ਵਗੈਰਾ ਦਾ ਡਿਜ਼ਾਈਨ ਹੋ ਜਾਊਗਾ ਇਹਦੇ ਵਿੱਚ, ਹਨਾ, ਤੇ ਬਹੁਤ ਜ਼ਿਆਦਾ ਸੋਹਣਾ ਮਤਲਬ ਇਹ ਰੈਡੀ ਹੋ ਜਾਣੇ ਹੈਗੇ ਸੂਟ। ਤੁਸੀਂ ਸਿਲਾਈ ਕਰਵਾਓਗੇ ਆਪਣੇ ਕੋਲੋਂ ਤਾਂ ਥੋੜਾ ਟਾਈਮ ਦੇ ਕੇ ਚੱਲਿਓ, ਕਿਉਂਕਿ ਸਟਿਚਿੰਗ ਵਾਲੇ ਸੂਟਾਂ ਲਈ ਆਪਣੇ ਕੋਲੇ ਰਸ਼ ਹੈਗਾ, ਹਨਾ, ਪਹਿਲਾਂ ਹੀ। ਤੇ ਥੋੜਾ ਜਿਹਾ ਤੁਸੀਂ ਟਾਈਮ ਦੇ ਕੇ ਚੱਲਿਓ ਪਲੀਜ਼, ਹਨਾ। ਤੇ ਮੰਨ ਕੇ ਚਲੋ ਵੀ ਪੰਦਰਾਂ ਤੋਂ ਵੀਹ ਦਿਨ, ਵੱਧ ਵੀ ਹੋ ਸਕਦੇ ਨੇਗੇ। ਥੋੜਾ ਜਿਹਾ ਰਸ਼ ਹੈਗਾ ਤਾਂ ਕਰਕੇ ਟਾਈਮ ਲੱਗ ਜਾਂਦਾ ਹੁੰਦਾ ਹੈਗਾ ਸਟਿਚਿੰਗ ਨੂੰ। ਜਿਵੇਂ ਜਿਵੇਂ ਆਰਡਰ ਆਏ ਹੁੰਦੇ ਨੇ, ਉਦੋਂ ਤਾਂ ਆਪਾਂ ਸਿਲਾਈ ਕਰਵਾਉਣੇ ਆਂਗੇ। ਜੇ ਕੋਈ ਇੱਕ ਅੱਧਾ ਐਮਰਜੈਂਸੀ ਹੁੰਦਾ ਹੈਗਾ, ਹਨਾ, ਤਾਂ ਉਹ ਕਢਵਾ ਦਿੰਦੇ ਹੁੰਦੇ ਆ ਵਿੱਚ ਦੀ, ਨਹੀਂ ਨਹੀਂ, ਕਿਉਂਕਿ ਹਰ ਇੱਕ ਭੈਣ ਨੂੰ ਕਾਹਲੀ ਹੁੰਦੀ ਆ, ਉਹਨਾਂ ਨੂੰ ਵੀ ਸੂਟ ਪਹਿਲਾਂ ਚਾਹੀਦੇ ਹੁੰਦੇ ਨੇਗੇ। ਤੇ ਕੋਈ ਲਾਈਨਿੰਗ ਦੀ ਲੋੜ ਨਹੀਂ ਇਹਨਾਂ ਸੂਟਾਂ ਨੂੰ, ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਾ ਸਕਦੇ ਹੋਗੇ। ਜੇ ਤੁਸੀਂ ਮੈਨੂੰ ਦੇਖਦੇ ਹੋਗੇ ਇੰਸਟਾਗ੍ਰਾਮ ਤੇ ਤਾਂ ਮੇਰੇ ਪੇਜ ਨੂੰ ਜਰੂਰ ਫੋਲੋ ਕਰਿਓ। ਸੇਮ ਇਹੀ ਮਤਲਬ ਨੇਮ ਤੇ ਮੇਰਾ ਪੇਜ ਹੈਗਾ, Goodlookreepsboutique ਨਾਮ ਤੇ। ਉੱਥੇ ਜਾ ਕੇ ਤੁਸੀਂ ਮੇਰੇ ਪੇਜ ਨੂੰ ਫੋਲੋ ਕਰ ਸਕਦੇ ਹੋਗੇ। ਤੁਸੀਂ ਉੱਥੇ ਆਰਡਰ ਦੇਣਾ ਚਾਹੁੰਦੇ ਹੋ, ਉੱਥੇ ਦੇ ਸਕਦੇ ਹੋਗੇ। ਨਹੀਂ ਫਿਰ ਆਪਾਂ ਡੇਲੀ ਵੀਡੀਓ ਤਾਂ ਆਪਾਂ YouTube ਤੇ ਹੀ ਐਕਟਿਵ ਰਹਿੰਦੇ ਆਂਗੇ, ਕਿਉਂਕਿ ਉੱਥੇ ਡੇਲੀ ਵੀਡੀਓ ਇੰਨੀਆਂ ਨਹੀਂ ਪੈਂਦੀਆਂ ਹੈਗੀਆਂ ਤੇ ਪਿਕਸ ਵਗੈਰਾ ਵੀ ਘੱਟ ਹੀ ਸ਼ੇਅਰ ਹੁੰਦੀਆਂ ਨੇ, ਉਹਦੇ ਲਈ ਸੌਰੀ, ਹਨਾ। ਤੁਸੀਂ ਧਿਆਨ ਨਾਲ ਵੀਡੀਓ ਹੀ ਚੈੱਕ ਕਰ ਲਿਆ ਕਰੋ, ਰਿਪੀਟ ਚੈੱਕ ਕਰ ਲਿਆ ਕਰੋ। ਇਹਦੇ ਨਾਲ ਮੈਂ ਤੁਹਾਨੂੰ ਦੁਪੱਟਾ ਦੱਸ ਚੁੱਕੀ ਹਾਂਗੀ ਵੀ ਤੁਸੀਂ ਕਿਹੜਾ ਲਗਾ ਸਕਦੇ ਹੋ, ਉਸ ਤਰ੍ਹਾਂ ਤੁਸੀਂ ਸੂਟ ਨੇਗੇ ਜਿਹੜੇ ਤਿਆਰ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।